ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਰੈਸਕਿਊ ਆਪਰੇਸ਼ਨ ਜਾਰੀ ਹੈ ਜੀ ਫਿਰੋਜ਼ਪੁਰ ਦੇ ਵਿੱਚ, ਪਿੰਡਾਂ ਦੇ ਵਿੱਚ। ਕਿਹੜਾ ਕਿਹੜਾ ਪਿੰਡ ਆ ਇਹ?
ਫੱਤੇਵਾਲ।
ਆ ਚਲਾਈਂ, ਆ ਚਲਾਈਂ ਦੂਜੀ ਉਹ।
ਕੁਤਬੁਦੀਨਵਾਲ।
ਹੈਂ? ਕਿਹੜਾ ਕਿਹੜਾ ਪਿੰਡ ਆ?
ਕੁਤਬੁਦੀਨਵਾਲ, ਫੱਤੋਵਾਲ।
ਹਾਂ।
ਇੱਕ ਬਢਾਲਾ।
Baba Deep Singh ਸੇਵਾਦਾਰ ਜਿਵੇਂ ਬੱਚੇ ਕੱਢ ਕੱਢ ਰਾਤ ਨੂੰ, ਛੋਟੇ ਬੱਚੇ, ਹੋਰ ਸੰਗਤਾਂ ਰੈਸਕਿਊ ਕਰਕੇ ਲਿਆਂਦੀਆਂ ਜਾ ਰਹੀਆਂ। Baba Deep Singh ਸੇਵਾ ਦਲ ਦੀ ਟੀਮ ਜਿਹੜੀ ਲੱਗੀ ਹੋਈ ਹੈ। ਫੜੋ, ਫੜੋ, ਫੜੋ ਪੁੱਤ, ਫੜੋ। ਅੱਛਾ। ਛੋਟੇ ਬੱਚੇ। ਆ ਗਿਆ ਬਾਪੂ ਜੀ ਪੂਰੇ?
ਹੈਗੇ ਤਾਂ ਹੈ ਹੀ, ਹੁਣ ਕੀ ਸਿਸਟਮ ਹੈਗਾ।
ਹਾਂ।
ਬੇੜੀ ਨਹੀਂ ਜਾਂਦੀ, ਉਹ ਵੀਰ ਹੁਣੀਂ ਵਿਚਾਰੇ ਲੈ ਜਾਂਦੇ।
ਹਾਂ, ਉੱਥੇ ਜਾਂਦੀ ਨਹੀਂ ਬਾਈ। ਚਲੋ ਸਵੇਰੇ ਆਪਾਂ ਕੱਢ ਲਾਂਗੇ, ਹਨਾ? ਸਵੇਰੇ, ਸਵੇਰੇ ਕੱਢ ਲਾਂਗੇ, ਸਵੇਰੇ ਕੱਢ। ਨਹੀਂ, ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ। ਰਾਤ ਦੇ 11:30 ਦਾ ਟਾਈਮ ਹੋ ਚੁੱਕਾ ਜੀ। ਚਲੋ ਠੀਕ ਆ ਬਜ਼ੁਰਗਾ, ਕੋਈ ਨਹੀਂ, ਸਵੇਰੇ ਇੱਥੇ ਆਪਾਂ ਇੱਥੇ ਹੀ ਆ। ਹੁਣ ਆਪਣੀਆਂ ਦੀਨਾ ਨਗਰ ਆ ਨਾ, ਉੱਥੇ ਬਹੁਤ ਪ੍ਰੋਬਲਮ ਆਈ। ਇੱਥੇ ਦੋ ਬੋਟਾਂ ਛੱਡ ਚੱਲੇ ਆ, ਬਾਕੀ ਅਸੀਂ ਤਿੰਨ ਉੱਥੇ ਲੈ ਚੱਲੇ ਦੀਨਾ ਨਗਰ। ਠੀਕ ਆ ਜੀ ਬਈ। ਆਜੋ ਪੁੱਤ, ਇਕੱਠੀਆਂ ਕਰੋ ਇੱਕ, ਆਜੋ ਨਾ। ਇਹ ਬਜ਼ੁਰਗੋ, ਇਹ ਹੁਣ ਬੋਟਾਂ ਸਾਡੀਆਂ ਇੱਥੇ ਖੜੀਆਂ ਕਰਾਉਣੀਆਂ ਜਿੱਥੇ ਨਾ, ਆਓ ਤੁਹਾਨੂੰ ਦੱਸ।
ਤਾਂ ਕਰਕੇ ਬੰਨ੍ਹ ਗਏ।
ਹਾਂ, ਆਜੋ, ਆਜੋ।
ਮਾੜਾ ਜਿਹਾ ਤਾਂ ਕਰਕੇ ਬੰਨ੍ਹ ਦਿੰਦੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨਾ ਨਗਰ ਦੇ ਵਿੱਚ ਜੇ ਕੋਈ ਵੀਰ ਸੁਣ ਰਹੇ ਆ ਤੇ ਸਾਡੇ ਨਾਲ ਜਰੂਰ ਸੰਪਰਕ ਕਰ ਸਕਦੇ ਆ। ਆਪਣੀ ਟੀਮ ਸਵੇਰੇ ਦੀਨਾ ਨਗਰ ਦੇ ਵਿੱਚ ਬਹੁਤ ਪ੍ਰੋਬਲਮ ਆਈ ਰਹੀ ਹੈ।